ਗੁਰਜਿੰਦਰ ਸਿੰਘ।
ਕੀ ਗੱਲ ਹੋਈ ਹੈ?
ਕੀ ਗੱਲ?
ਗੱਲ ਕੋਈ ਨਹੀਂ ਜੀ ਸਰ, ਅਸੀਂ ਗਏ ਹਾਂ ਸਮਾਨ ਲੈਣ ਤੇ ਰੁਪਈਆ 1400 ਹੀ ਸਾਡੇ ਤੋਂ ਤੇ 100 ਰੁਪਈਏ ਤੋਂ ਗੱਲ ਵੱਧ ਗਈ ਕਿ ਉਹ ਆਂਦਾ ਮੈਂ ਪੈਸੇ ਪੂਰੇ ਲੈਣੇ ਆ ਤੇ ਸਾਡੇ ਤਾਂ ਨਹੀਂ, ਬਾਅਦ 'ਚ ਦੇ ਦਾਂਗੇ। ਉਹ ਮੁੰਡੇ ਦੇ ਗਲ ਪੈ ਗਿਆ ਨਾਲ ਦੇ ਤੇ ਜਸ਼ਨ ਦੇ, ਤੇ ਇਸੇ ਕਰੋ ਤੂੰ ਤਾਂ ਮੈਂ ਹੋ ਗਈ ਤੇ ਗੋਲੀ ਚੱਲ ਗਈ।
ਕਿੰਨੀਆਂ ਗੋਲੀਆਂ ਚੱਲੀਆਂ?
ਕੋਈ।
ਕਿੰਨੇ ਮਾਰੀ?
ਹਾਂਜੀ, ਮੈਂ ਮਾਰੀ, ਮੇਰੇ ਤੋਂ ਵੱਜੀ।
ਅੱਛਾ।
ਕੀ ਤੇਰੇ ਕੋਲ?
ਬੱਤੀ ਦਾ ਪਿਸਤੌਲ।
ਕਿੱਥੋਂ ਲਿਆ?
ਹਾਂਜੀ।
ਕਿੱਥੋਂ ਲਿਆ?
MP 'ਚ।
ਅੱਛਾ, ਉਹ ਤੋਂ ਦੋ ਨੰਬਰ ਦਾ।
ਸਮਾਨ ਕਿਹੜਾ ਲੈਣ ਗਿਆ?
ਸਮਾਨ ਚਿੱਟਾ ਪੀਂਦੇ ਆ ਜੀ, ਉਹ ਵੇਚਦਾ ਵਾ ਜਿਹਦੇ ਗੋਲੀ ਵੱਜੀ।
ਕਿਹੜੇ ਪਿੰਡ ਦੀ ਘਟਨਾ ਤੁਹਾਡੀ ਹੈ?
ਪੱਕਾ ਬੱਤੀ।
ਕਿੰਨੇ ਵਜੇ ਦੀ ਘਟਨਾ ਸ਼ਾਮਾਂ ਦੀ?
ਇਹ ਕਰੀਬ 1-2 ਵਜੇ ਹੈ। ਉਹ ਸਰ ਪਹਿਲੇ ਪਰਚੇ ਆ ਨਾ।
ਆ ਗੋਲੀ ਕਿਸ ਤਰ੍ਹਾਂ ਵੱਜੀ?
ਇਹ ਸਰ ਆਪੇ ਵੱਜ ਗਈ।
ਆਪੇ ਵੱਜ ਗਈ। ਕੀ ਆ?
ਗੁਰਜਿੰਦਰ ਸਿੰਘ।
ਕਿੱਥੋਂ ਦਾ ਰਹਿਣ ਵਾਲਾ?
ਖਾਰੇ ਦਾ।
ਖਾਰੇ ਦਾ।
ਹਾਂਜੀ।
ਨਸ਼ਾ ਨੁਸ਼ਾ ਪੀਂਦੇ, ਵੇਚਦੇ ਜੋ?
ਨਹੀਂ, ਵੇਚੀਦਾ ਨਹੀਂ ਸਰ।
ਹਾਂ।
ਕਦੇ ਕਦੇ ਲਾ ਲਈਦਾ ਸਮਾਨ ਤੇ ਉਹ ਜਿਹੜਾ ਜਿਹਦੇ ਗੋਲੀ ਵੱਜੀ ਉਹ ਵੇਚਦਾ ਸਗੋਂ।
ਉਹ ਵੇਚਦਾ, ਉਹਦਾ ਕੀ ਨਾਮ ਹੈ?
ਉਹਦਾ ਨਾਂ ਕਾਲਾ ਜੀ।
ਉਹ ਕਿੱਥੇ ਆ?
ਥੱਲੇ ਹੀ ਆ ਜੀ।
ਥੱਲੇ ਆ।
ਸੁਖਜਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ? ਪਿੱਛੇ ਕਰ ਲਓ।
ਪੱਖੋਪੁਰ।
ਆ ਜਿਹੜੇ ਕੋਠੇ ਤੇ ਹੈਗਾ, ਕਹਿੰਦੇ ਕਿ ਤੁਸੀਂ ਸਮਾਨ ਵੇਚਦੇ ਜੋ ਤੇ ਜਦੋਂ ਕਿ ਇਸ ਤਰ੍ਹਾਂ।
ਭਾਜੀ, ਝੂਠ ਬੋਲਦਾ ਵਾ, ਮੇਰੇ ਤੋਂ ਪੈਸੇ ਖੋਹਣ ਪਿਆ ਸੀ ਰਸਤੇ 'ਚ। ਮੈਂ ਦਿੱਤੇ ਨਹੀਂ, ਇਹਨੇ ਮੇਰੇ ਗੋਲੀ ਮਾਰਤੀ ਆਵੇ ਪੱਟ ਤੇ ਇੱਥੇ।
ਅੱਛਾ।
ਹਾਂਜੀ।
ਅੱਛਾ।
ਸਾਰੇ ਪਿੰਡ ਨੇ ਵੇਖਿਆ ਵਾ ਉਹਨਾਂ ਨੇ ਇਹਨਾਂ ਨੂੰ ਫੜ ਕੇ ਪੁਲਿਸ ਨੂੰ ਦਿੱਤਾ ਵਾ।
ਅੱਛਾ, ਤੇ ਉਹਦੇ ਗੋਲੀ ਕਿਸ ਤਰ੍ਹਾਂ ਵੱਜੀ?
ਉਹਦੇ ਨਹੀਂ, ਉਹਦਾ ਨਹੀਂ ਪਤਾ ਜੀ।
ਅੱਛਾ।
ਹਾਂਜੀ।
ਤੇ ਉਹ ਕਹਿੰਦੇ ਤੂੰ ਸਮਾਨ ਵੇਚਦਾ ਤੇ ਇਹ ਪੁਰਾਣਾ ਬੰਦਾ ਵਾ ਇਹ।
ਝੂਠ ਬੋਲਦਾ ਜੀ।
ਕਿਹੜਾ ਪਿੰਡ ਤੁਹਾਡਾ?
ਅਖਬਰ।
ਕੀ ਮਾਮਲਾ ਕੀ ਹੈ ਤੁਹਾਡਾ?
ਹਾਂਜੀ।
ਝਗੜਾ ਕਾਹਤੋਂ ਹੋਇਆ?
ਝਗੜਾ ਭਾਜੀ ਕੋਈ ਨਹੀਂ, ਝਗੜਾ ਕਾਹਦਾ ਵਾ?
ਤੇ ਫਿਰ ਇਹ ਗੋਲੀਆਂ ਕਿਸ ਤਰ੍ਹਾਂ ਵੱਜ ਗਈਆਂ ਉਹਦੇ ਤੇਰੇ?
ਉਹਨੇ ਮੇਰੇ ਮਾਰੀ ਭਾਜੀ, ਪੈਸੇ ਖੋਹੰਦਾ ਹੈ, ਮੈਂ ਨਹੀਂ ਦਿੱਤੇ ਤੇ ਉਹਨੇ ਗੋਲੀ ਮਾਰਤੀ।
ਅੱਛਾ।
ਹਾਂਜੀ।
ਤੇ ਕੋਈ ਪੁਲਿਸ ਵੀ ਆਈ ਤੁਹਾਡੇ?
ਹਾਂਜੀ, ਪੁਲਿਸ ਨੇ ਫੜ ਕੇ ਖੜਿਆ।
ਉੱਥੋਂ?
ਹਾਂਜੀ, ਪਿੰਡ ਵਾਲਿਆਂ ਨੇ ਫੜ ਕੇ ਪੁਲਿਸ ਨੂੰ ਦਿੱਤਾ ਇਹਨੂੰ।
ਅੱਛਾ, ਤੇ ਤੈਨੂੰ?
ਮੈਨੂੰ ਤਾਂ ਬਾਅਦ ਚ ਹਸਪਤਾਲ ਚ ਲੈ ਕੇ ਆਏ ਸਾਡੇ ਘਰ ਤੇ।
ਉਹ ਉੱਪਰ ਦਾਖਲ ਹੋਏ, ਤੁਸੀਂ ਥੱਲੇ ਜੋ?
ਹਾਂਜੀ।
ਇਹ ਤਾਂ ਹੁਣ ਲੈ ਗਏ ਪੁਲਿਸ ਵਾਲੇ ਇਹਨਾਂ ਨੂੰ।
ਅੱਛਾ।
ਇੱਕ
ਕੀ ਲੱਗਦਾ ਤੇਰਾ ਇਹ?
ਮੇਰਾ ਜੀ ਇਹ ਪਿੰਡੋਂ ਦੋਸਤ ਹੀ ਆ ਪਿੰਡ ਦੇ।
ਕੀ ਗੱਲਬਾਤ ਹੋਈ ਹੈ?
ਜਿਵੇਂ ਅਸੀਂ ਜਦੋਂ ਇਹ ਵੇਖਿਆ ਵਾ ਬਾਹਰ ਨਿਕਲ ਕੇ ਰੌਲਾ ਪੈਣ ਡਿਆ ਤੇ ਅਸੀਂ ਜਦੋਂ ਵੇਖਿਆ ਬਾਹਰ ਤੇ ਕਾਫੀ ਜਣੇ ਇਕੱਠੇ ਹੋਏ ਸੀ, ਇਹ ਡਿੱਗਾ ਪਿਆ ਸੀ ਤੇ ਪੁੱਛਿਆ, ਇਹ ਤਿੰਨ ਜਣੇ ਭੱਜੇ ਜਾਂਦੇ ਸੀ, ਇੱਕ ਦਾ ਪਿਸਤੌਲ ਸੀ, ਠੀਕ ਆ, ਤੇ ਉਹ ਅਸੀਂ ਰੌਲਾ ਪਾ ਕੇ ਤੇ ਲਾਗੇ ਝੋਨੇ ਵਾਲੇ ਉਹਨਾਂ ਨੂੰ ਆਵਾਜ਼ ਮਾਰੀ ਆ, ਸਾਰਿਆਂ ਨੇ ਇਕੱਠੇ ਹੋ ਕੇ ਇੱਕ ਨੂੰ ਪਹਿਲਾਂ ਫੜਿਆ ਜਿਹਦੇ ਕੋਲ ਪਿਸਤੌਲ, ਥੋੜਾ ਗਾੜੀ ਭੱਜ ਗਿਆ, ਗਾੜੀ ਉਹਦੀ ਘੇਰਾ ਪਾ ਕੇ ਉਹਨੂੰ ਫੜਿਆ, ਠੀਕ ਆ। ਉਹਨੇ ਗੋਲੀ ਮਾਰ ਚੁੱਕਾ ਸੀ ਤੇ ਪਹਿਲਾਂ ਮਾਰ ਕੇ ਭੱਜੇ। ਉੱਥੇ ਫਿਰ ਪੁਲਿਸ ਆ ਗਈ, ਉੱਥੇ ਮੌਕੇ ਤੇ ਫੋਨ ਕੀਤਾ ਪੁਲਿਸ ਨੂੰ ਪਹਿਲਾਂ ਹੀ, ਠੀਕ ਹੈ, ਤੇ ਉਹ ਭੱਜੇ ਜਾਂਦੇ, ਇੱਕ ਪਹਿਲਾਂ ਫੜ ਲਿਆ, ਦੂਜੇ ਨੂੰ ਜਿਹੜਾ ਗਾੜੀ ਚਲੇ ਗਿਆ ਖੇਤਾਂ ਦੇ ਵਿੱਚ ਤੇ ਤਾਰ ਕੇ ਕਾਫੀ ਟਾਈਮ ਲੱਗ ਗਿਆ ਉਹਨੂੰ ਫੜਦਿਆਂ। ਉੱਤੋਂ ਦੀ ਜਦੋਂ ਵਾਹਵਾ ਕਾਫੀ ਬਾਈਕਾਂ ਵਾਲਿਆਂ ਇਕੱਠੇ ਇਕੱਠੇ ਹੋ ਕੇ ਗਾੜੀ ਦੀ ਘੇਰਾ ਪਾ ਲਿਆ, ਕੋ ਪਿੰਡ ਵਾਲੇ ਇੱਧਰੋਂ ਚਲੇ ਗਏ ਤੇ ਫਿਰ ਉੱਥੇ ਫੜ ਕੇ ਫਿਰ ਪੁਲਿਸ ਨੂੰ ਫੜਾਇਆ ਜੀ।
ਮਤਲਬ ਕਿ ਫਿਰ ਪੁਲਿਸ ਵੱਲੋਂ ਗੋਲੀਆਂ ਗੋਲੀਆਂ ਚਲਾਈ ਗਈਆਂ?
ਨਹੀਂ, ਉੱਥੇ ਤਾਂ ਕੋਈ ਵਾਰਦਾਤ ਨਹੀਂ ਸਾਨੂੰ ਪਤਾ ਲੱਗਾ, ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ, ਰੱਬ ਜਾਣਦਾ। ਉੱਥੋਂ ਦੇ ਚੰਗੇ ਭਲੇ ਅਸੀਂ ਘਲਾਏ ਉੱਥੇ।
ਇਹ ਸਮਾਨ ਨਹੀਂ ਵੇਚਦੇ?
ਨਾ ਜੀ, ਕੋਈ ਸਮਾਨ ਨਹੀਂ, ਅਸੀਂ ਤੇ ਕੋਈ ਸੁਣਿਆ ਨਹੀਂ ਇਹ ਬੰਦੇ।
ਗੋਲੀ ਕਾਹਤੋਂ ਚੱਲੀ ਫਿਰ?
ਹਾਂਜੀ, ਇਹ ਪੈਸੇ ਦੇ ਵਿੱਚ ਇਹਨੇ ਹੱਥ ਦੇ ਵਿੱਚ ਜਦੋਂ ਅਸੀਂ ਇਹਨੂੰ ਚੁੱਕਿਆ ਨਾ, ਇਹਦੇ ਮੁੱਠ ਦੇ ਵਿੱਚ ਇਦਾਂ ਪੈਸੇ ਸੀ ਤੇ 3000 ਰੁਪਈਆ ਸੀ ਤੇ ਕੁਝ।
ਕਿੰਨੇ ਕੁ ਪੈਸੇ?
ਕਿੱਥੋਂ ਲਿਆਏ ਇਹ?
ਹਾਂਜੀ।
ਤੇ ਉਹ ਪੈਸੇ ਕਿੱਥੋਂ ਆਏ?
ਉਹ ਘਰੋਂ ਏਜੰਸ ਦੇ ਝੋਨੇ ਦੇ ਆਂਦਾ ਪੈਸੇ ਆ ਤੇ ਮੈਂ ਤਾਂ ਸੌਦਾ ਲੈਣ ਜਾਣ ਡਿਆ ਹਾਂ, ਇਹ ਮੈਨੂੰ ਆਂਦਾ ਗਾੜੀ ਕਰਕੇ ਤੇ ਇੱਕਦਮ ਆਂਦਾ ਮੋਟਰਸਾਈਕਲ ਮਾਰ ਕੇ ਸੁੱਟਿਆ।
ਘਰੋਂ ਭਾਜੀ ਬੱਚੇ ਲਿਆਂਦੇ।
ਕੁਝ ਦਿਨ ਪਹਿਲਾਂ ਵੀ ਉੱਥੇ ਵਾਰਦਾਤ ਹੋਈ, ਮੁੰਡਾ ਡਾਕਟਰ ਆ ਅੱਖੋਂ ਪੁੱਤਾ ਦਾ ਮੋਬਾਈਲ ਖੋ ਕੇ ਭੱਜਿਆ ਤੇ ਦਾਤਰ ਮਾਰਿਆ ਤੇ ਮੋਟਰਸਾਈਕਲ ਦਾ ਪਲੱਗ ਵੱਢ ਘੱਤਿਆ। ਉਹ ਵੀ ਦਿਨ ਦੀ ਗੱਲ ਆ, ਅੱਜ ਇਹ ਵੀ ਦਿਨ ਦੀ ਗੱਲ ਆ। ਸਾਰਾ ਪਿੰਡ ਇਸ ਗੱਲ ਦਾ ਗਵਾਹ, ਉੱਥੇ ਪਿੰਡ ਵਾਲਿਆਂ ਫੜਿਆ ਸਾਨੂੰ ਤੇ ਅਸੀਂ ਮੇਰੀ ਬਹਿਕ ਪੈਂਦੀ ਉਹ ਬੰਨੇ, ਇੱਕ ਬੰਨੇ ਪਿੰਡ ਆ, ਉਹ ਉਸੇ ਰਾਹ ਦੇ ਨਾਲ ਰਾਣੀ ਵਾਲਾ ਨੂੰ ਰਸਤਾ ਜਾਂ ਸੜਕ ਜਾਂਦੀ ਆ, ਉਹਦੇ ਨਾਲ ਹੀ ਮੇਰਾ ਘਰ ਆ।
ਇਹ ਘਟਨਾ ਕਿਹੜੇ ਵੇਲੇ ਦੀ ਹੈ?
ਘਟਨਾ ਪੱਖੋਪੁਰ ਦੀ ਹੈ ਜੀ ਇਹ, ਚੋਲਾ ਸਾਹਿਬ ਦੇ ਨਾਲ ਹੀ ਪਿੰਡ ਪੱਖੋਪੁਰ।
ਪੁਲਿਸ ਕਿੰਨੇ ਚਿਰ ਬਾਅਦ ਆਈ ਹੈ?
ਪੁਲਿਸ 15 ਕੁ ਮਿੰਟਾਂ ਦੇ ਵਿੱਚ ਵਿੱਚ ਆ ਗਈ ਆ।
ਤੁਸੀਂ ਪੁਲਿਸ ਨੂੰ ਬੁਲਾਇਆ ਕਿ ਪੁਲਿਸ ਨੇ ਆਪ ਫੜਿਆ ਉਹਨਾਂ ਦਾ ਜਿਹੜਾ ਫੋਨ?
ਨਹੀਂ ਜੀ, ਅਸੀਂ ਆਪ ਪਿੰਡ ਵਾਲਿਆਂ ਨੇ, ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਇਕੱਠੇ ਹੋ ਕੇ ਸਾਰਿਆਂ ਨੇ ਇਕੱਤਰਤਾ ਨਾਲ ਇਕੱਠ ਘੇਰਾ ਪਾ ਕੇ ਫੜਿਆ ਜੀ ਮੁੰਡਿਆਂ ਮੁੰਡਿਆਂ ਨੇ, ਨੌਜਵਾਨ ਵੀ।
ਉਹ ਕਿਸ ਤਰ੍ਹਾਂ ਜ਼ਖਮੀ ਹੋ ਗਿਆ ਫਿਰ?
ਹਾਂਜੀ, ਉਸ ਟਾਈਮ ਤੇ ਤਾਂ ਕੋਈ ਜ਼ਖਮ ਨਹੀਂ ਹੈਗਾ ਜੀ, ਜਿਸ ਟਾਈਮ ਤੇ ਅਸੀਂ ਪਿੰਡ ਦੇ ਵਿੱਚੋਂ ਫੜਾਇਆ ਵਾ, ਠੀਕ ਆ। ਰੱਬ ਜਾਂਦਾ ਬਾਅਦ ਚ ਭੱਜਣ ਲੱਗਾ ਹੋਵੇ, ਕੀ ਕਰਨ ਲੱਗਾ, ਇਸ ਗੱਲ ਦਾ ਸਾਨੂੰ ਨਹੀਂ ਪਤਾ।
ਸਰ, ਤੁਹਾਡਾ ਨਾਮ?
ਡਾਕਟਰ ਪੰਨੂ।
ਸਰ, ਇਹ ਸਿਵਲ ਹਸਪੀਟਲ 'ਚ ਕੋਈ ਪੇਸ਼ੈਂਟ ਆਇਆ ਹੈ ਜਿਹਦੀ ਪੁਲਿਸ ਕਸਟਡੀ 'ਚ, ਕੀ ਮਾਮਲਾ ਹੈਗਾ, ਕੀ ਨਾਮ ਹੈਗਾ?
ਦੇਖੋ ਜੀ, ਜਿਹੜਾ ਪੁਲਿਸ ਕਸਟਡੀ 'ਚ ਪੇਸ਼ੈਂਟ ਆ, ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ, ਗੁਰਵਿੰਦਰ ਸਿੰਘ ਉਹਦਾ ਨਾਂ ਆ। ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਹੈ। ਉਹਦੇ ਕੀ ਫਾਇਰ ਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ। ਉਹਦੇ ਜ਼ਖਮ ਹੈਗੇ ਆ ਦੋ ਲੱਤ ਦੇ ਉੱਪਰ ਤੇ ਪੁਲਿਸ ਹੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਆ ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ।
ਕਿੱਥੇ ਰੱਖਿਆ ਗਿਆ ਸਿਵਲ ਹਸਪੀਟਲ ਨੂੰ?
ਹਾਂਜੀ?
ਸਿਵਲ ਹਸਪੀਟਲ ਕਿੱਥੇ ਰੱਖਿਆ ਗਿਆ ਉਹਨੂੰ, ਪ੍ਰਾਈਵੇਟ?
ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰਿਜ਼ਨਰ ਵਾਰਡ ਹੈਗੀ ਹੈ ਸਾਡਾ, ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਆ, ਅਸੀਂ ਉੱਥੇ ਰੱਖਿਆ ਜੀ ਉਹਨੂੰ।
ਤੇ ਸਰ, ਦੂਸਰਾ ਜਿਹੜਾ ਇੱਕ ਹੋਰ ਇੱਥੇ ਆਇਆ?
ਦੂਸਰਾ ਵੀ ਇੱਕ ਹੋਰ ਆ ਜੀ, ਉਹਦੇ ਵੀ ਜਿਹੜੀ ਹਿਸਟਰੀ ਇਹੋ ਹੀ ਆ, ਫਾਇਰ ਆਰਮ ਇੰਜਰੀ ਦੀ ਹਿਸਟਰੀ ਆ ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਉਸ ਸਾਈਡ ਤੋਂ ਹੀ ਆਇਆ ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ ਕੋਈ।
ਉਹ ਵੀ ਪੁਲਿਸ ਕਸਟਡੀ ਵਿੱਚ ਹੈ ਸਰ?
ਉਹ ਵੀ ਆਪਣਾ ਜੀ ਪੱਖੋਪੁਰ ਤੋਂ ਆਇਆ ਜੀ, ਚੋਲੇ ਕੋਲੋਂ।
ਇਹ ਦੋਨੇ ਪੁਲਿਸ ਕਸਟਡੀ 'ਚ ਨੇ?
ਨਹੀਂ ਜੀ।
ਹਾਂ।
ਸਾਡੇ ਕੋਲ ਜਿਹੜਾ ਉੱਪਰ ਪੁਲਿਸ ਵਾਲਾ ਵੱਖਰਾ ਪੇਸ਼ੈਂਟ ਆ, ਉਹ ਪੁਲਿਸ ਕਸਟਡੀ ਜੋ ਵੱਖਰਾ ਆ, ਇਹ ਦੂਸਰਾ ਪੇਸ਼ੈਂਟ ਜਿਹੜਾ ਉਹ ਵੱਖਰਾ ਆ। ਦੋਨੋਂ ਪੇਸ਼ੈਂਟ ਅਲੱਗ ਨੇ।
ਉਹ ਨਾਰਮਲ ਪੇਸ਼ੈਂਟ ਲੱਗਾ?
ਹਾਂ।
ਫਾਇਰ ਲੱਗਾ ਫਾਇਰ?
ਮਤਲਬ ਹਾਂਜੀ, ਹਿਸਟਰੀ ਤਾਂ ਇਹੋ ਦੇ ਰਹੇ ਵੀ ਸਾਡੇ ਗੋਲੀ ਵੱਜੀ ਹੈ ਜੀ।
ਦੋਨਾਂ ਦੇ?
ਹਾਂਜੀ, ਦੋਵੇਂ ਦੋਨਾਂ ਦੇ।
ਓਕੇ।
ਮਾਮਲਾ ਸਾਰਾ।
ਇਹ ਸੀਗਾ ਸਬ ਇੰਸਪੈਕਟਰ ਵਿਪਨ ਕੁਮਾਰ ਹੈਗੇ, ਆਪਣੇ ਚੋਲਾ ਸਾਹਿਬ ਥਾਣੇ 'ਚ ਲੱਗੇ ਹੈਗੇ ਤੇ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ ਤੇ ਪਬਲਿਕ ਦੇ ਬੰਦਿਆਂ ਨੇ ਨਾ, ਦੋ ਬੰਦੇ ਸੀਗੇ, ਉਹ ਇਹਨਾਂ ਨੂੰ ਫੜਾਏ ਤੇ ਨਾਲ ਇੱਕ ਵੈਪਨ ਫੜਾਇਆ ਗਿਆ ਵੀ ਇਹ ਬੰਦਿਆਂ ਨੇ ਜਿਹੜੇ ਹੈਗੇ ਵੀ ਉਹ ਕਿਸੇ ਨੂੰ ਸ਼ੂਟ ਕੀਤਾ ਹੈਗਾ ਤੇ ਉਹਨੂੰ ਪਤਾ ਨਹੀਂ ਹਸਪੀਟਲ ਲੈ ਗਏ ਹੈਗੇ। ਤੇ ਉਹਨਾਂ ਬੰਦਿਆਂ ਦਾ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਏਲੀਅਸ ਮੰਨਾ ਤੇ ਗੁਰਜਿੰਦਰ ਸਿੰਘ ਏਲੀਅਸ ਬਿੱਲਾ, ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ। ਤੇ ਜਿਹਦੇ ਬੰਦੇ ਸੱਟ ਵੱਜੀ ਸੀਗੀ, ਜਿਹਦੇ ਗੋਲੀ ਵੱਜੀ ਗਈ, ਉਹ ਸੁਖਵਿੰਦਰ ਸਿੰਘ ਏਲੀਅਸ ਬਿੱਲਾ ਹੈਗਾ ਤੇ ਉਹਦੇ ਸੱਟ ਵੱਜੀ ਗਈ ਹੈ। ਤੇ ਉਸ ਤੋਂ ਬਾਅਦ SHO ਨੇ ਨੂੰ ਬੁਲਾਇਆ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ ਤੇ SHO ਮੌਕੇ ਤੇ ਆ ਗਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਅਕਿਊਜ਼ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਨਾਲ ਲਿਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈ ਹੈ। ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਘੜੱਕਾ ਪਿੰਡ ਪੈਂਦਾ ਹੈਗਾ। ਘੜੱਕਾ ਪਿੰਡ ਦੇ ਵਿੱਚ ਉਹਨੇ ਜਿਸ ਵੇਲੇ ਇੱਥੇ ਲੈ ਕੇ ਹੀ ਆਏ ਉਹਨੂੰ ਤੇ ਉਲਟੀ ਕਰਨ ਲੱਗ ਪਿਆ ਬੰਦਾ ਜਿਹੜਾ ਸੀਗਾ, ਉਹਦਾ ਨਾਮ ਸੀ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਜਿਹੜਾ ਸੀਗਾ, ਉਲਟੀ ਕਰਨ ਲੱਗ ਪਿਆ। ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਤੇ SHO ਤੇ ਫਾਇਰ ਕੀਤਾ ਹੈ। SHO ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ। ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦਾ ਹਾਂ, ਜਿਹੜਾ ਗੁਰਜਿੰਦਰ ਸਿੰਘ ਏਲੀਅਸ ਬਿੱਲਾ ਹੈਗਾ, ਇਹਦੇ ਉੱਪਰ ਦੋ ਮੁਕੱਦਮੇ ਪਹਿਲੇ ਦਰਜ ਹੈਗੇ ਆ। ਇੱਕ ਛੇਹਰਟਾ ਪਿੰਡ ਦੇ ਵਿੱਚ ਹੈਗਾ, ਆਪਣਾ ਥਾਣਾ ਵਿੱਚ ਹੈਗਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ 302, 302 ਦਾ ਵੀ ਇਹਦੇ ਉੱਪਰ ਹੈਗਾ। ਇਹਨੇ ਪੁਲਿਸ ਦੇ ਉੱਪਰ ਵੀ ਗੋਲੀ ਚਲਾਈ ਹੋਈ ਹੈ, 307 ਦਾ ਤਾਂ ਛੇਹਰਟੇ 'ਚ ਚੱਲਦਾ ਹੈਗਾ। ਜਿਹੜਾ 302 ਦਾ ਹੈਗਾ ਉਹ ਚੱਲ ਰਿਹਾ ਆਪਣਾ।
ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਹਨੇ ਅੱਜ?
ਝਗੜਾ ਇਹਨੇ ਉੱਥੇ ਆਪਣਾ ਚੋਲਾ ਸਾਹਿਬ ਦੇ ਵਿੱਚ ਉੱਥੇ ਨੇ ਕੀਤਾ ਸੀਗਾ ਜੀ।
ਤੇ ਇੱਥੇ ਮੌਕਾ ਵਿਖਾਉਣ ਲਿਆਇਆ?
ਇੱਥੇ ਮੌਕਾ ਦਿਖਾਉਣ ਲੈ ਕੇ ਆਇਆ ਸੀਗਾ ਵੀ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ। ਲੜਾਈ ਦਾ ਜਿਹੜਾ ਸਭ ਮੁੱਢ ਜਿਹੜਾ ਸੀਗਾ ਉਹ ਇੱਥੇ ਸੀਗਾ।
ਜੀ।
ਇਹ ਉਸ ਤਰ੍ਹਾਂ ਮੁੱਢ ਦਿਖਾਉਣ ਲੈ ਕੇ ਆਇਆ ਸੀ, ਤੇਰੀ ਲੜਾਈ ਹੋਈ ਕਾਹਦੇ ਵਿੱਚ ਹੈਗੀ ਹੈ? ਉਹੀ ਚਿੱਟੇ ਵਿੱਚ ਹੈਗੀ ਹੈ। ਚਿੱਟਾ ਇਹਨਾਂ ਨੇ ਇਕੱਠਾ ਇਹਨੇ ਕਿਤੇ ਪਾਸੇ ਲੈ ਕੇ ਦੇ ਟੀਕੇ ਲਾਣੇ ਸੀਗੇ।
ਜੀ।
ਤੇ ਉਸ ਕਰਕੇ ਇੱਥੇ ਨਾ ਡਿਸਟ੍ਰੀਬਿਊਸ਼ਨ ਦੇ ਵਿੱਚ ਇਹਨਾਂ ਦੀ ਲੜਾਈ ਹੋ ਗਈ।
ਤੇ ਸਰ, ਜਿਹੜਾ ਵੈਪਨ ਜਿਹੜਾ ਇਹਨੇ ਚਲਾਇਆ, ਇਹ ਉਹਦੇ ਕੋਲ ਸੀ ਆਪਦੇ?
ਹਾਂ, ਇਹਦੇ ਕੋਲ ਸੀਗਾ। ਸਾਨੂੰ ਇਹ ਸੀਗਾ ਵੀ SHO ਨੂੰ ਇਹ ਸੀਗਾ ਵੀ ਇੱਕ ਵੈਪਨ ਦੇ ਨਾਲ ਇਹਨੇ ਗੋਲੀ ਚਲਾਈ ਹੈ, ਉਹੀ ਤਾਂ ਸਾਨੂੰ ਫੜਾਤਾ ਹੈਗਾ।
ਉਹ ਪਬਲਿਕ ਨੇ ਤੇ ਪੁਲਿਸ ਨੂੰ ਫੜਾਤਾ ਸੀ ਤੇ ਇਹਨੂੰ ਸਿਰਫ ਮੌਕਾ ਦੇਖਣ ਵਾਸਤੇ ਆਇਆ ਸੀ, ਗੱਲ ਹੋਈ ਕੀ, ਕਿੱਥੋਂ ਸ਼ੁਰੂ ਹੋਈ ਗਈ। ਤੋਂ ਇਹਦੇ ਡੱਬ 'ਚ ਇੱਕ ਹੋਰ ਵੈਪਨ ਸੀਗਾ, ਜਿਹਦੇ ਉਲਟੀ ਕਰਦਾ ਕਰਦਾ ਇਹਨੇ ਬਹਾਨਾ ਲਾਇਆ, ਉਲਟੀ ਤਾਂ ਇਹਨੇ ਕੀਤੀ ਹੈ ਤੇ ਉਸ ਤੋਂ ਬਾਅਦ ਜਿਸ ਇਹਨੇ ਉਲਟੀ ਕਰਨ ਦਾ ਬਹਾਨਾ ਲਾ ਕੇ ਤੇ ਵੈਪਨ ਕੱਢ ਕੇ ਤੇ SHO ਦੀ ਗੋਲੀ ਚਲਾਤੀ ਦਿੱਤੀ।
SHO ਸਾਹਿਬ ਦਾ ਬਚਾਇਆ?
SHO ਸਾਹਿਬ ਦਾ ਬਚਾਇਆ ਜੀ, SHO ਸਾਹਿਬ ਨੇ ਬਿਲਕੁਲ।
ਜਿਹਨੂੰ ਗੋਲੀ ਲੱਗੀ ਉਹਨੂੰ ਲੈ ਗਏ?
ਉਹਨੂੰ ਹਸਪੀਟਲ ਲੈ ਗਏ ਨੇ ਜੀ।
ਠੀਕ।
ਹਸਪੀਟਲ। Thank you ਜੀ।